ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਉਮੀਦ ਹੈ ਕਿ ਤੁਸੀਂ ਆਪੋ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਸਭ ਠੀਕ ਠਾਕ ਹੋਵੋਗੇ, ਕਿਉਂਕਿ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਹੈ। ਪੰਜਾਬ ਦੇ ਬਹੁਤ ਸਾਰੇ ਇੱਦਾਂ ਦੇ ਇਲਾਕੇ ਆ ਜਿਨ੍ਹਾਂ ਦੇ ਵਿੱਚ ਬਹੁਤ ਪਾਣੀ ਨੇ ਮਾਰ ਕੀਤੀ ਆ। ਅਸੀਂ ਪਰਮਾਤਮਾ ਅੱਗੇ ਰਲ ਮਿਲ ਕੇ ਅਰਦਾਸ ਕਰੀਏ ਕਿ ਪਰਮਾਤਮਾ ਇਹਨਾਂ ਕੁਦਰਤੀ ਕਹਿਰਾਂ ਤੋਂ ਸਾਨੂੰ ਬਚਾਵੇ ਤੇ ਸਾਡਾ ਪੰਜਾਬ ਤਾਂ ਵਿਚਾਰਾ ਪਹਿਲਾਂ ਹੀ ਤਾਬ ਨਹੀਂ ਆਉਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਇਹ ਆਫਤਾਂ ਵੀ ਪੰਜਾਬ ਦੇ ਨਾਲ ਹੀ ਵੈਰ ਪਾਈ ਰੱਖਦੀਆਂ। ਚਲੋ, ਹੱਥ ਜੋੜ ਕੇ ਰੱਬ ਅੱਗੇ ਅਰਦਾਸ ਹੈ ਕਿ ਸਭ ਨੂੰ ਹੱਸਦੇ ਵਸਦੇ ਖੁਸ਼ੀ ਰੱਖੇ। ਤੁਹਾਡੇ ਨਾਲ ਮੈਂ ਇੱਕ ਸਟੋਰੀ ਸ਼ੇਅਰ ਕਰਨ ਜਾ ਰਹੀ ਹਾਂ, ਜਿਹੜੀ ਕਿ ਮੇਰੇ ਤਾਂ ਦਿਲ ਨੂੰ ਬੜਾ ਟੁੰਬੀ, ਉਹ ਮੇਰੇ ਤਾਂ ਦਿਲ ਨੂੰ ਬੜਾ ਹਲੂਣਿਆ ਉਹਨੇ, ਤੇ ਤੁਹਾਨੂੰ ਦੇਖਦੇ ਹਾਂ ਕਿੱਦਾਂ ਦੀ ਲੱਗਦੀ ਆ, ਹਨਾ। ਸ਼ੁਰੂ ਕਰਦੇ ਹਾਂ। ਆਖਰੀ ਵੇਲੇ ਉਹਦੇ ਗਲ 'ਚ ਕਿੰਨੀਆਂ ਗੱਲਾਂ ਅਟਕ ਕੇ ਉਹਦੇ ਨਾਲ ਹੀ ਚਲੀਆਂ ਗਈਆਂ। ਡਾਕਟਰ ਨੇ ਮਹੀਨਾ ਕੁ ਪਹਿਲਾਂ ਦੱਸ ਦਿੱਤਾ ਸੀ ਕਿ ਇਹਨੇ ਬਚਣਾ ਨਹੀਂ, ਘਰ ਲੈ ਜਾਵੋ, ਭਾਵੇਂ ਇੱਥੇ ਰੱਖ ਲਓ। ਘਰ ਲਿਜਾਣ ਦਾ ਹਿਆ ਹੀ ਨਹੀਂ ਪਿਆ। ਹਸਪਤਾਲ 'ਚ ਰੋਜ਼ ਆਉਣਾ ਤੇ ਉਸਨੂੰ ਹੌਲੀ-ਹੌਲੀ ਮਰਦੇ ਹੋਏ ਦੇਖ ਲੈਣਾ। ਬਹੁਤ ਕਮਜ਼ੋਰ ਹੋ ਗਈ ਸੀ ਤੇ ਹੁਣ ਤੇ ਆਖਰੀ ਦਿਨਾਂ 'ਚ ਬੋਲਣ ਦੀ ਕੋਸ਼ਿਸ਼ ਕਰਦੀ ਤਾਂ ਬੋਲ ਨਾ ਹੁੰਦਾ। ਬਸ ਮੇਰਾ ਹੱਥ ਜ਼ਰੂਰ ਘੁੱਟ ਕੇ ਫੜੀ ਰੱਖਦੀ। ਸਾਡੀ ਲਵ ਮੈਰਿਜ ਸੀ ਤੇ ਸਾਡਾ ਇਹ ਰਿਸ਼ਤਾ ਵਿਆਹ ਤੋਂ ਪਹਿਲਾਂ ਪੰਜ ਸਾਲ ਚੱਲਿਆ। ਅਸੀਂ ਵਿਆਹ ਕਰਾ ਲਿਆ। ਉਹਨੇ ਪਹਿਲਾਂ ਅਕਸਰ ਕਹਿਣਾ ਕਿ ਮੇਰਾ ਸਿਰ ਭਾਰਾ ਭਾਰਾ ਰਹਿੰਦਾ ਸਾਰਾ ਦਿਨ। ਮੈਂ ਉਹਨੂੰ ਆਖਣਾ ਕਿ ਡਾਕਟਰ ਨੂੰ ਦਿਖਾ। ਕਹਿਣਾ ਕਿ ਮੇਰਾ ਸਿਰ ਭਾਰਾ। ਉਹਨੇ ਆਖਣਾ ਕਿ ਵਿਆਹ ਤੋਂ ਬਾਅਦ, ਕਿਉਂਕਿ ਮੈਨੂੰ ਡਰ ਹੈ ਕਿ ਜੇ ਮੈਨੂੰ ਕੈਂਸਰ ਹੋਇਆ ਤਾਂ ਮੈਂ ਡਰ ਨਾਲ ਪਹਿਲਾਂ ਨਾ ਮਰ ਜਾਵਾਂ ਤੇ ਤੇਰੇ ਨਾਲ ਵਿਆਹ ਕਰਾਉਣ ਦਾ ਸੁਪਨਾ ਅਧੂਰਾ ਨਾ ਰਹਿ ਜਾਵੇ। ਚਾਰ ਸਾਲ ਇੰਝ ਹੀ ਬੀਤ ਗਏ। ਸਾਡਾ ਵਿਆਹ ਹੋ ਗਿਆ ਤੇ ਵਿਆਹ ਤੋਂ ਪੰਦਰਾਂ ਕੁ ਦਿਨ ਬਾਅਦ ਉਹ ਪੇਕੇ ਚਲੀ ਗਈ। ਮੈਨੂੰ ਮੇਰੀ ਸੱਸ ਦਾ ਫੋਨ ਆਇਆ ਕਿ ਹਸਪਤਾਲ ਆ ਜਾ ਪੁੱਤ। ਮੈਂ ਬਿਨਾਂ ਕੋਈ ਅਗਲੀ ਗੱਲ ਸੁਣੇ ਖੇਤੋਂ ਸਿੱਧਾ ਸ਼ਹਿਰ ਵੱਲ ਮੋਟਰਸਾਈਕਲ 'ਤੇ ਚੱਲ ਪਿਆ। ਹਸਪਤਾਲ ਜਾ ਕੇ ਪਤਾ ਲੱਗਾ ਕਿ ਡਾਕਟਰ ਨੇ ਉਸਦੇ ਟੈਸਟ ਕਰਵਾਉਣ ਨੂੰ ਕਿਹਾ ਹੈ ਤੇ ਸ਼ੱਕ ਹੈ ਕਿ ਕੋਈ ਭੈੜੀ ਬਿਮਾਰੀ ਨਾ ਹੋਵੇ। ਥੋੜ੍ਹੇ ਦਿਨਾਂ ਬਾਅਦ ਜਦ ਰਿਪੋਰਟ ਆਈ ਤਾਂ ਪਤਾ ਲੱਗਾ ਕਿ ਉਸਨੂੰ ਕੈਂਸਰ ਹੈ ਤੇ ਤੀਜੀ ਸਟੇਜ 'ਤੇ ਹੈ। ਮੈਨੂੰ ਧੱਕਾ ਲੱਗਾ, ਪਰ ਮੈਂ ਆਪਦੇ ਆਪ ਨੂੰ ਕਰੜਾ ਰੱਖਿਆ ਕਿ ਕਿਤੇ ਉਹ ਨਾ ਡੋਲ ਜਾਵੇ। ਪਿੰਡ ਲੈ ਆਇਆ ਤੇ ਜ਼ਮੀਨ ਠੇਕੇ 'ਤੇ ਦੇ ਦਿੱਤੀ।
ਜ਼ਿਆਦਾ ਸਮਾਂ ਉਸ ਕੋਲ ਬਿਤਾਉਂਦਾ ਉਹ ਰਾਤ ਨੂੰ ਕਦੇ-ਕਦੇ ਝੂਰਨ ਲੱਗਦੀ ਕਿ ਆਪਾਂ ਬੱਚੇ ਦਾ ਨਾਮ ਖ਼ੁਆਬ ਰੱਖਣਾ ਸੀ। ਸੁਪਨੇ ਵਿੱਚ ਹੀ ਛੁੱਟ ਜਾਂਦੇ ਹਨ ਤੇ ਹੱਥ ਵੀ। ਉਹਦੀ ਉਸ ਗੱਲ ਤੋਂ ਮੇਰਾ ਮਨ ਇੰਨਾ ਉਦਾਸ ਹੋਇਆ ਕਿ ਮੈਂ ਕਮਰੇ 'ਚੋਂ ਨਿਕਲ ਕੇ ਵਿਹੜੇ ਵਿੱਚ ਖੜ੍ਹ ਕੇ ਰੋਇਆ। ਅਗਲੇ ਦਿਨ ਉਹਦਾ ਜਨਮਦਿਨ ਸੀ ਤੇ ਮੈਂ ਹਰ ਵਾਰ ਦੀ ਤਰ੍ਹਾਂ ਅਨਾਥ ਆਸ਼ਰਮ ਦੇ ਵਿੱਚ ਸਮੋਸੇ ਵੰਡਣ ਗਿਆ ਤਾਂ ਇੱਕ ਨਿੱਕੀ ਜਿਹੀ ਬੱਚੀ ਨੇ ਮੇਰੀ ਲੱਤ ਨੂੰ ਹਲੂਣ ਕੇ ਕਿਹਾ, "ਬਾਊ ਜੀ, ਮੈਨੂੰ ਆਪਦੇ ਨਾਲ ਘਰ ਲੈ ਜਾਓ, ਇੱਥੇ ਮੇਰਾ ਦਿਲ ਨਹੀਂ ਲੱਗਦਾ।" ਚਾਰ ਕੁ ਸਾਲ ਦੀ ਉਸ ਬੱਚੀ ਨੇ ਮੈਨੂੰ ਮੋਹ ਲਿਆ। ਮੈਂ ਉਹਨੂੰ ਚੁੱਕ ਕੇ ਪੁੱਛਿਆ, "ਮੇਰੀ ਧੀ ਬਣੇਂਗੀ?" ਉਹਨੇ ਚਾਅ ਨਾਲ ਸਿਰ ਹਿਲਾਇਆ। ਮੈਂ ਆਸ਼ਰਮ ਦੇ ਮੁਖੀ ਨਾਲ ਗੱਲ ਕੀਤੀ ਤੇ ਆਪਦੀ ਪਤਨੀ ਦੀ ਹਾਲਤ ਦੱਸੀ। ਉਹਨਾਂ ਨੇ ਬੱਚੀ ਨੂੰ ਨਾਲ ਲਿਜਾਣ ਦੀ ਆਗਿਆ ਦੇ ਦਿੱਤੀ। ਮੈਂ ਉਸ ਦਿਨ ਮੁੰਡਾ-ਖੁੰਡਾ ਬਣ ਕੇ ਘਰੋਂ ਨਿਕਲਿਆ ਸੀ ਤੇ ਬਾਪ ਬਣ ਕੇ ਘਰ ਆਇਆ ਸੀ। ਉਹਨੂੰ ਘਰ ਜਾ ਕੇ ਸਾਰੀ ਗੱਲ ਦੱਸੀ ਤੇ ਉਹ ਖੁਸ਼ ਹੋਈ ਤੇ ਕਹਿੰਦੀ ਕਿ ਇਹੀ ਹੈ ਆਪਣੀ ਖ਼ੁਆਬ ਕੌਰ। ਉਹ ਬੱਚੀ ਨਾਲ ਪਿਆਰ ਕਰਨ ਲੱਗੀ ਤੇ ਮੈਨੂੰ ਕਹਿੰਦੀ ਕਿ ਇਹਨੂੰ ਨਵੇਂ ਕੱਪੜੇ ਦਿਵਾ ਲਿਆਓ। ਉਸ ਦਿਨ ਤੋਂ ਉਹ ਬੱਚੀ ਸਾਡਾ ਹਿੱਸਾ ਬਣ ਗਈ। ਮੈਂ ਘਰ ਤੋਂ ਬਾਹਰ ਹੁੰਦਾ ਤਾਂ ਉਹ ਆਪਦੀ ਮਾਂ ਦਾ ਹੱਥ ਫੜ ਕੇ ਬੈਠੀ ਰਹਿੰਦੀ। ਕਦੇ-ਕਦੇ ਉਹਨੂੰ ਆਖਦੀ ਕਿ ਅੰਮੀ, ਤੂੰ ਕਦੇ ਮੈਨੂੰ ਛੱਡ ਕੇ ਨਾ ਜਾਈਂ। ਉਹ ਅੱਗੋਂ ਅੱਖਾਂ ਭਰ ਲੈਂਦੀ। ਇੱਕ ਦਿਨ ਉਹਨੂੰ ਉਛਾਲੀ ਆਈ ਤੇ ਅਸੀਂ ਹਸਪਤਾਲ ਲੈ ਗਏ। ਖ਼ੁਆਬ ਨੇ ਵੀ ਨਾਲ ਜਾਣ ਦੀ ਜਿੱਦ ਕੀਤੀ। ਸਾਰੇ ਰਸਤੇ ਆਪਦੀ ਮਾਂ ਦਾ ਸਿਰ ਨੱਪਦੀ ਗਈ। ਮੈਂ ਗੱਡੀ 'ਚ ਪਤਾ ਨਹੀਂ ਕਿੰਨੀ ਵਾਰ ਰੋਇਆ ਤੇ ਫਿਰ ਖ਼ੁਆਬ ਦੇ ਸਿਰ ਪਿਆਰ ਭਰਿਆ ਹੱਥ ਰੱਖਦਾ। ਉਹ ਵੀ ਖ਼ੁਆਬ ਦਾ ਪਿਆਰ ਦੇਖ ਕੇ ਅੱਖਾਂ 'ਚੋਂ ਹੰਝੂ ਕੇਰਦੀ, ਪਰ ਮੂੰਹੋਂ ਨਹੀਂ ਬੋਲ ਰਹੀ ਸੀ। ਉਸ ਦਿਨ ਤੋਂ ਬਾਅਦ ਉਹ ਘਰ ਨਾ ਮੁੜ ਸਕੀ। ਹਸਪਤਾਲ ਵਿੱਚ ਮਹੀਨਾ ਰਹੀ ਤੇ ਖ਼ੁਆਬ ਰੋਜ਼ ਮੇਰੇ ਨਾਲ ਜਾਂਦੀ ਤੇ ਨਿੱਕੀਆਂ-ਨਿੱਕੀਆਂ ਗੱਲਾਂ ਕਰ ਉਸਨੂੰ ਹਸਾਉਣ ਦੀ ਕੋਸ਼ਿਸ਼ ਕਰਦੀ। ਇੱਕ ਦਿਨ ਜਿੱਦ ਕਰਕੇ ਖ਼ੁਆਬ ਨੇ ਸੂਟ ਬਣਵਾਇਆ ਤੇ ਆਪਦੀ ਮਾਂ ਦਾ ਦੁਪੱਟਾ ਲੈ ਕੇ ਹਸਪਤਾਲ ਆਈ। ਉਸਨੂੰ ਵੇਖਦੇ ਹੀ ਉਸ ਕਮਲੀ ਦੀ ਭੁੱਬ ਨਿਕਲ ਗਈ ਤੇ ਉਹਨੇ ਘੁੱਟ ਕੇ ਖ਼ੁਆਬ ਨੂੰ ਬੁੱਕਲ 'ਚ ਲੈ ਲਿਆ। ਕਦੇ-ਕਦੇ ਉਹ ਨਿੱਕਾ ਜਿਹਾ ਰਬੜ ਦਾ ਕਾਕਾ ਲੈ ਆਉਂਦੀ ਤੇ ਉਸ ਵੱਲ ਇਸ਼ਾਰਾ ਕਰਕੇ ਆਖਦੀ ਕਿ ਦੇਖ, ਤੇਰੀ ਨਾਨੀ ਰਾਜ਼ੀ ਹੋ ਗਈ ਪੁੱਤ, ਅੱਗੇ ਤੋਂ ਨਾਨੀ ਨੂੰ ਸਤਿ ਸ੍ਰੀ ਅਕਾਲ ਬੁਲਾ।
ਮੈਂ ਤੇ ਉਹ ਉਸ ਦੀਆਂ ਗੱਲਾਂ ਸੁਣ ਹੱਸ ਪੈਂਦੇ। ਉਹ ਰਾਤ ਮੈਂ ਹਸਪਤਾਲ ਹੋ ਰੁਕ ਗਿਆ ਤੇ ਰਾਤ ਨੂੰ ਦੋ ਵਜੇ ਮੈਨੂੰ ਫੋਨ ਆਇਆ ਕਿ ਉਸ ਦੀ ਹਾਲਤ ਗੰਭੀਰ ਹੈ। ਮੈਂ ਅੱਬੜਵਾਹੇ ਉੱਥੇ ਪਹੁੰਚਾ ਤਾਂ ਉਹ ਆਖਰੀ ਸਾਹਾਂ 'ਤੇ ਸੀ। ਬੋਲ ਨਹੀਂ ਸੀ ਪਾ ਰਹੀ, ਪਰ ਸਮਝ ਆ ਰਿਹਾ ਸੀ ਕਿ ਉਹਦਾ ਖ਼ੁਆਬ ਨੂੰ ਮਿਲਣ ਦਾ ਦਿਲ ਸੀ। ਘਰ ਫੋਨ ਕੀਤਾ, ਪਰ ਰਾਤ ਦਾ ਵੇਲਾ ਹੋਣ ਕਰਕੇ ਕਿਸੇ ਨੇ ਨਾ ਚੱਕਿਆ। ਉਹ ਅੱਖਾਂ ਮੀਟ ਗਈ ਤੇ ਉਸਦੇ ਹੱਥ ਦਾ ਕਸਾਅ ਢਿੱਲਾ ਹੋ ਗਿਆ। ਮੇਰੀ ਦੁਨੀਆ ਉੱਜੜ ਗਈ। ਦਿਲ ਕਰ ਰਿਹਾ ਸੀ ਉਸ ਦੇ ਨਾਲ ਹੀ ਮਰ ਜਾਵਾਂ ਤੇ ਫਿਰ ਖ਼ੁਆਬ ਦਾ ਖ਼ਿਆਲ ਆਇਆ। ਪੰਜ ਵੱਜੇ ਤੇ ਘਰੋਂ ਫੋਨ ਆਇਆ ਤੇ ਮੈਂ ਦੱਸਿਆ ਕਿ ਉਹ ਪੂਰੀ ਹੋ ਗਈ। ਖ਼ੁਆਬ ਮਾਂ ਨਾਲ ਹਸਪਤਾਲ ਪੁੱਜੀ ਤੇ ਆਉਂਦੇ ਹੀ ਆਪਦੀ ਮਾਂ ਨੂੰ ਚਿੰਬੜ ਗਈ, ਰੋਣ ਲੱਗੀ। ਮੈਂ ਖ਼ੁਆਬ ਨੂੰ ਚੁੱਕ ਕੇ ਗਲ ਲਾਇਆ ਤੇ ਉਹ ਮੈਨੂੰ ਆਖਣ ਲੱਗੀ ਕਿ ਰੱਬ ਮੇਰੇ ਨਾਲ ਕਿਉਂ ਮਾੜਾ ਕਰਦਾ, ਦੂਹਰੀ ਵਾਰ ਮੇਰੀ ਮਾਂ ਮਾਰ ਦਿੱਤੀ। ਮੈਂ ਹੁਣ ਕਦੇ ਗੁਰਦੁਆਰੇ ਨਹੀਂ ਜਾਣਾ, ਰੱਬ ਗੰਦਾ ਏ ਬਹੁਤ। ਮੇਰੇ ਤੋਂ ਉਹਨੂੰ ਇਹ ਨਾ ਕਿਹਾ ਗਿਆ ਕਿ ਰੱਬ ਨੂੰ ਐਵੇਂ ਨਹੀਂ ਬੋਲੀਦਾ। ਕੀਤਾ ਤਾਂ ਰੱਬ ਨੇ ਵੀ ਧੱਕਾ ਹੀ ਸੀ ਸਾਡੇ ਨਾਲ। ਅੰਤਿਮ ਰਸਮਾਂ ਹੋਈਆਂ, ਭੋਗ ਪੈ ਗਿਆ। ਖ਼ੁਆਬ ਨੇ ਰੋਟੀ ਖਾਣੀ ਛੱਡ ਦਿੱਤੀ ਤੇ ਬਹੁਤ ਕਮਜ਼ੋਰ ਹੋ ਗਈ। ਇੱਕ ਦਿਨ ਖ਼ੁਆਬ ਸਾਹਮਣੇ ਮੈਂ ਰੋ ਪਿਆ ਤੇ ਪੁੱਛਣ ਲੱਗੀ ਕਿ ਕੀ ਹੋਇਆ। ਮੈਂ ਕਿਹਾ ਕਿ ਮੈਂ ਤੇਰੀ ਮਾਂ ਨੂੰ ਖੋ ਦਿੱਤਾ ਏ ਤੇ ਹੁਣ ਤੈਨੂੰ ਖੋਣਾ ਨਹੀਂ ਚਾਹੁੰਦਾ। ਖ਼ੁਆਬ ਨੇ ਉਸ ਦਿਨ ਪਹਿਲੀ ਵਾਰੀ ਬੁੱਕਲ 'ਚ ਲੈ ਕੇ ਮੈਨੂੰ ਕਹਿਣ ਲੱਗੀ ਕਿ ਪਾਪਾ, ਮੈਂ ਨਹੀਂ ਦੂਰ ਹੋਵਾਂਗੀ, ਤੇਰਾ ਹੌਸਲਾ ਬਣਾਂਗੀ। ਉਸ ਦਿਨ ਤੋਂ ਬਾਅਦ ਜ਼ਿੰਦਗੀ ਨਾਰਮਲ ਹੋ ਗਈ, ਪਰ ਉਸ ਦੀ ਘਾਟ ਤਾਂ ਸਾਰੀ ਉਮਰ ਰੜਕਦੀ ਰਹੀ। ਰਿਸ਼ਤੇਦਾਰਾਂ ਬਥੇਰੀ ਵਾਰ ਕਿਹਾ ਕਿ ਹੋਰ ਵਿਆਹ ਕਰਵਾ ਲੈ। ਮੇਰੀ ਇੱਕੋ ਗੱਲ ਸੀ ਕਿ ਦਿਲ ਤਾਂ ਇੱਕ ਨਾਲ ਹੀ ਮਿਲਦਾ ਹੈ, ਜਿਸ ਨਾਲ ਜਿਸ ਨਾਲ ਮਿਲਿਆ ਸੀ ਉਹ ਰੱਬ ਨੂੰ ਮਨਜ਼ੂਰ ਨਹੀਂ ਸੀ। ਹੁਣ ਹੁਣ ਤੇ ਖ਼ੁਆਬ ਹੀ ਜ਼ਿੰਦਗੀ ਐ। ਧੀ ਦੇ ਘਰ ਆਉਣ ਤੋਂ ਬਾਅਦ ਮੈਂ ਪਹਿਲਾਂ ਨਾਲੋਂ ਵੱਧ ਜ਼ਿੰਮੇਦਾਰ ਹੋ ਗਿਆ। ਮਾਂ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਤੇ ਘਰ 'ਚ ਮੈਂ ਤੇ ਖ਼ੁਆਬ ਹੀ ਰਹਿ ਗਏ ਸੀ। ਖ਼ੁਆਬ ਰੋਟੀ ਟੁੱਕ ਸੋਹਣਾ ਕਰ ਲੈਂਦੀ ਸੀ।
ਅੱਜ ਏਅਰਪੋਰਟ 'ਤੇ ਧੀ ਖ਼ੁਆਬ ਨੂੰ ਜਹਾਜ਼ ਚੜ੍ਹਾ ਮੁੜਦਿਆਂ ਮੈਂ ਸਾਰੇ ਰਾਹ ਇਹੀ ਸੋਚਦਾ ਰਿਹਾ ਕਿ ਹੁਣ ਪਤਾ ਨਹੀਂ ਕਿਵੇਂ ਦਿਨ ਲੰਘਿਆ ਕਰੇਗਾ। ਕੈਨੇਡਾ ਜਾਣਾ ਵੀ ਤਾਂ ਖ਼ੁਆਬ ਦਾ ਸੁਪਨਾ ਸੀ ਤੇ ਮੇਰੇ ਲਈ ਉਹ ਆਪਦੇ ਸੁਪਨੇ ਕਿਵੇਂ ਤਿਆਗ ਸਕਦੀ ਏ। ਮੈਂ ਰਾਸਤੇ 'ਚ ਪੈਂਦੇ ਭੂਆ ਦੇ ਪਿੰਡ ਇੱਕ ਰਾਤ ਰੁਕ ਗਿਆ ਤੇ ਅਗਲੀ ਸਵੇਰ ਉੱਥੋਂ ਨਿਕਲ ਕੇ ਪਿੰਡ ਪੁੱਜਾ ਤਾਂ ਦਰਵਾਜ਼ੇ ਮੂਹਰੇ ਸਾਰਾ ਸਮਾਨ ਲਈ ਖ਼ੁਆਬ ਬੈਠੀ ਸੀ। ਮੈਂ ਗੱਡੀ ਤੋਂ ਉਤਰ ਕੇ ਭੱਜ ਕੇ ਉਹਨੂੰ ਗਲ ਲਾਇਆ ਤੇ ਗੁੱਸੇ ਹੋਣ ਲੱਗਾ ਕਿ ਮੁੜ ਕਿਉਂ ਆਈ? ਉਹਨੇ ਅੱਖਾਂ ਭਰ ਕੇ ਕਿਹਾ ਕਿ ਏਅਰਪੋਰਟ 'ਤੇ ਇੱਕ ਪਿਓ ਆਪਦੇ ਪੁੱਤ ਨੂੰ ਵਿਦਾ ਕਰਕੇ ਉੱਚੀ-ਉੱਚੀ ਰੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਵੀਹ ਸਾਲੀਂ ਪੁੱਤ ਹੁਣ ਮੁੜਿਆ ਸੀ ਤੇ ਹੁਣ ਫਿਰ ਚਲਾ ਗਿਆ। ਹੁਣ ਤੋਂ ਬਾਅਦ ਜਦੋਂ ਮੁੜੇਂਗਾ, ਉਦੋਂ ਮੇਰੇ ਫੁੱਲ ਪਾਉਣ ਹੀ ਆਵੇਂਗਾ। ਉਸ ਉਸ ਬਜ਼ੁਰਗ ਦੀ ਗੱਲ ਸੁਣ ਕੇ ਮੇਰੇ ਕਲੇਜੇ ਧੂਹ ਪੈ ਗਈ ਤੇ ਮੈਂ ਸੋਚ ਲਿਆ ਕਿ ਮੈਂ ਨਹੀਂ ਜਾਣਾ, ਹੁਣ ਆਪਾਂ ਇਕੱਠੇ ਰਹਾਂਗੇ। ਤੁਸੀਂ ਹੀ ਤਾਂ ਕਹਿੰਦੇ ਹੁੰਦੇ ਓ ਕਿ ਪਰਦੇਸਾਂ ਦਾ ਪਾਣੀ ਮਾੜਾ, ਬੰਦਾ ਜਾ ਕੇ ਬਦਲ ਜਾਂਦਾ। ਨਾਲੇ ਜੇ ਪਿਓ ਤੋਂ ਦੂਰ ਹੀ ਰਹਿਣਾ ਹੁੰਦਾ ਤਾਂ ਅਨਾਥ ਆਸ਼ਰਮ ਕਿਹੜਾ ਮਾੜਾ ਸੀ। ਉਹ ਮੁਸਕਰਾਇਆ ਤੇ ਗੀਝੇ 'ਚੋਂ ਚਾਬੀ ਕੱਢੀ ਤੇ ਬੂਹਾ ਖੋਲ੍ਹ ਅੰਦਰ ਚਲੇ ਗਏ। ਖ਼ੁਆਬ ਨੇ ਬਾਪ ਨੂੰ ਅਨਾਥ ਹੋਣੋਂ ਬਚਾ ਲਿਆ। ਮਾਂ ਵਾਂਗ ਸੰਭਾਲ ਕਰਨ ਵਾਲੀ ਉਸਦੀ ਧੀ ਮੁੜ ਵਿਹੜੇ 'ਚ ਚਹਿਕਣ ਲੱਗੀ। ਇਸ ਕਹਾਣੀ ਤੋਂ ਇਹ ਸਿੱਧ ਹੋ ਜਾਂਦਾ ਹੈ ਕਿ ਜ਼ਰੂਰੀ ਨਹੀਂ ਰਿਸ਼ਤੇ ਖੂਨ ਦੇ ਹੀ ਹੋਣ, ਰਿਸ਼ਤੇ ਪਿਆਰ ਦੇ ਵੀ ਹੁੰਦੇ ਹੈ। ਰਿਸ਼ਤਿਆਂ ਨੂੰ ਸੰਭਾਲਣਾ ਇਹ ਸਾਡੇ ਖੁਦ 'ਤੇ ਡਿਪੈਂਡ ਕਰਦਾ ਹੈ, ਅਸੀਂ ਕਿੱਦਾਂ ਰਿਸ਼ਤੇ ਬਣਾਉਣੇ ਆ ਅਤੇ ਚਲਾਉਣੇ ਆ। ਧੰਨਵਾਦ। ਜੇ ਤੁਹਾਨੂੰ ਮੇਰੀ ਸਟੋਰੀ ਅੱਛੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ।